ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਅਸੀਂ ਆਪਣੇ ਸਮੂਹ ਦਰਸ਼ਕਾਂ ਨੂੰ ਲੋਹੜੀ ਦੇ ਤਿਉਹਾਰ ਦੀਆਂ ਬਹੁਤ-ਬਹੁਤ ਵਧਾਈਆਂ ਦਿੰਦੇ ਹਾਂ ਅਤੇ ਆਸ ਕਰਦੇ ਹਾਂ ਕਿ ਇਹ ਦੁੱਲੇ ਭੱਟੀ ਤੋਂ ਸ਼ੁਰੂ ਹੁੰਦੀ ਲੋਹੜੀ ਜਿਹੜੀ ਹੈ, ਦੁੱਲੇ ਭੱਟੀ ਦੀ ਜਿਹੜੀ ਨਾਬਰੀ ਦੀ ਵਿਚਾਰਧਾਰਾ ਹੈ ਕਿ ਹਾਕਮਾਂ ਦੇ ਅੱਗੇ ਡਟ ਜਾਣਾ ਹੈ, ਝੁਕਣਾ ਨਹੀਂ, ਅਤੇ ਉਸ ਨਾਬਰੀ ਦੀ ਵਿਚਾਰਧਾਰਾ ਨੂੰ ਸਾਡੇ ਪੰਜਾਬੀਆਂ ਦੀ ਨੂੰ ਅਸੀਂ ਗਾਹਾਂ ਤੋਰੀਏ। ਅੱਜ ਲੋਹੜੀ ਦੇ ਮੌਕੇ 'ਤੇ ਪਹਿਲਾ ਅਹਿਦ ਤਾਂ ਆਪਾਂ ਇਹ ਕਰੀਏ। ਦੂਜਾ, ਜਿਹੜਾ ਆਪਾਂ ਆਮ ਤੌਰ 'ਤੇ ਲੋਹੜੀ ਨੂੰ ਸ਼ਾਮ ਨੂੰ ਲੋਹੜੀ ਬਾਲਣ ਵੇਲੇ ਤਿਲ ਸੁੱਟ ਕੇ ਕਹਿੰਦੇ ਹਾਂ ਕਿ ਦਲਿੱਦਰ ਦੀ ਜੜ੍ਹ ਚੁੱਲ੍ਹੇ ਪਾਏ, ਹੋਰ ਵੀ ਗੱਲਾਂ ਕਹਿੰਦੇ ਹਾਂ। ਦਲਿੱਦਰ ਜਿਹੜਾ ਹੈਗਾ ਸਾਡੀ ਆਲਸ, ਸਾਡੀ ਘੌਲ, ਸਾਡਾ ਨਿਕੰਮਾਪਣ, ਉਸ ਨੂੰ ਪਰਾਂ ਸੁੱਟੀਏ, ਚੁੱਲ੍ਹੇ 'ਚ ਸੁੱਟੀਏ, ਅਸੀਂ ਸਾੜ ਦਈਏ। ਸਾਡੇ ਅਸੀਂ ਸਮਾਜਿਕ ਤੌਰ 'ਤੇ, ਸਮੁੱਚੇ ਤੌਰ 'ਤੇ ਵੀ ਦਲਿੱਦਰੀ ਹੋਏ ਹੋਏ ਹਾਂ ਕਿ ਸਾਡੇ ਹਾਕਮਾਂ ਦੇ ਵਿਰੁੱਧ ਜਿੰਨੀ ਵੱਡੀ ਸੰਖਿਆ ਦੇ ਵਿੱਚ, ਜਿੱਡੀ ਵੱਡੀ ਗਿਣਤੀ ਦੇ ਵਿੱਚ ਸਾਨੂੰ ਇਕੱਠੇ ਹੋ ਕੇ ਉਹਨਾਂ ਵਿਰੁੱਧ ਲੜਨ ਦੀ ਲੋੜ ਹੈ, ਉਹ ਦਲਿੱਦਰ ਹਾਲੇ ਅਸੀਂ ਛੱਡ ਨਹੀਂ ਰਹੇ। ਅੱਜ ਲੋਹੜੀ ਦੇ ਮੌਕੇ 'ਤੇ ਦੂਜਾ ਕੰਮ ਇਹ ਵੀ ਕਰੀਏ ਕਿ ਵੀ ਅਸੀਂ ਉਹ ਦਲਿੱਦਰਪਣਾ ਆਪਣਾ ਛੱਡ ਕੇ ਜੂਝਦੇ ਹੋਏ ਲੋਕਾਂ ਦੀ ਤਰ੍ਹਾਂ ਇਕੱਠੇ ਹੋਈਏ ਅਤੇ ਜਿਹੜੀ ਸਾਡੀ ਜਮਾਤੀ ਲੜਾਈ ਹੈ ਉਸ ਨੂੰ ਅਤੇ ਜਿਹੜੀ ਜਾਤ ਪਾਤ ਦੇ ਵਿਰੁੱਧ, ਵਿਤਕਰਿਆਂ ਦੇ ਵਿਰੁੱਧ ਲੜਾਈ ਹੈ, ਉਸ ਨੂੰ ਗਾਂਹ ਲੈ ਕੇ ਜਾਈਏ। ਤੀਜੀ ਗੱਲ, ਕਿਉਂਕਿ ਲੋਹੜੀ ਦਾ ਤਿਉਹਾਰ ਆਮ ਤੌਰ 'ਤੇ ਚਾਹੇ ਮੌਸਮਾਂ ਦੇ ਕਰਕੇ ਵੀ ਹੁੰਦਾ ਹੈ, ਨਵੀਂ ਮੌ ਨਵੀਂ ਫਸਲ ਆਉਣ ਵਾਲੀ ਹੁੰਦੀ ਹੈ, ਉਹਦਾ ਵੀ ਇੱਕ ਹੁੰਦਾ, ਪਰ ਸਭ ਤੋਂ ਵੱਡੀ ਲੋਕ ਜਿਹੜੇ ਸਮਾਜਿਕ ਤੌਰ 'ਤੇ ਅਸੀਂ ਦੇਖਦੇ ਹਾਂ ਵੀ ਕਿਸੇ ਦੇ ਵਿਆਹ ਸ਼ਾਦੀ ਹੋ ਕੇ ਹਟੀ ਹੈ ਪਿਛਲੇ ਸਾਲ ਦੇ ਵਿੱਚ ਜਾਂ ਮੁੰਡੇ ਦਾ ਜਨਮ ਹੋਇਆ, ਉਹ ਲੋਹੜੀ ਜ਼ਿਆਦਾ ਵੰਡਦੇ ਰਹੇ ਹੈ। ਪਿਛਲੇ ਚੰਗੀ ਗੱਲ ਇਹ ਹੈ ਕਿ ਪਿਛਲੇ ਦੋ ਤਿੰਨ ਦਹਾਕਿਆਂ ਤੋਂ ਪੰਜਾਬ ਦੇ ਵਿੱਚ ਟਾਵੀਂ ਟਾਵੀਂ ਥਾਂ ਦੇ ਉੱਤੇ ਕੋਈ ਵਿਅਕਤੀਗਤ ਲੋਕ ਲੋਹੜੀ ਦੇ ਕੁੜੀਆਂ ਦੀ ਲੋਹੜੀ ਵੰਡਦੇ ਰਹੇ ਹੈ, ਕੁਝ ਸੰਸਥਾਵਾਂ ਕੁੜੀਆਂ ਦੀ ਲੋਹੜੀ ਦੇ ਮੇਲੇ ਔਰਗੇਨਾਈਜ਼ ਕਰਦੀਆਂ ਨੇ ਅਤੇ ਕੁਝ ਹੋਰ ਵੀ ਕਰਦੇ ਹੈ, ਪਰ ਇਹਦੇ ਬਾਵਜੂਦ ਅਜੇ ਵੀ ਜਿਹੜਾ ਲੋਹੜੀ ਹੈ ਸਾਡੀ, ਉਹ ਉਸ ਤਰ੍ਹਾਂ ਨਾਲ ਅਸੀਂ ਕੁੜੀਆਂ ਨੂੰ ਸਮਾਜਿਕ ਤੌਰ 'ਤੇ ਇਹ ਲੋਹੜੀ ਚਾਹੇ ਮਨਾ ਹੀ ਲਈ, ਸਾਡੇ ਚਾਹੇ ਇੱਕ ਪਰਿਵਾਰ ਨੇ ਮਨਾ ਲਈ, ਉਹਦੇ ਆਲੇ ਦੁਆਲੇ ਜਿਹੜੇ ਜੁੜੇ ਪਰਿਵਾਰ ਹੈ ਉਹ ਹਾਲੇ ਵੀ ਕੁੜੀਆਂ ਦੇ ਬਾਰੇ 'ਚ ਜੋ ਇੱਕ ਬਰਾਬਰ ਦੇ ਇਨਸਾਨ ਵਾਲਾ ਦਰਜਾ ਹੈ ਉਹ ਦੇਣ ਦੇ ਵਿੱਚ ਕਿਤੇ ਨਾ ਕਿਤੇ ਘਾਟ ਹੈਗੀ ਹੈ, ਉਹਨੂੰ ਵੀ ਦੂਰ ਕਰੀਏ ਆਪਾਂ, ਉਹਦੇ ਲਈ ਵੀ ਅਹਿਦ ਕਰੀਏ।
ਚੌਥੀ ਗੱਲ ਲੋਹੜੀ ਦੇ ਉੱਤੇ ਤੁਹਾਡੇ ਨਾਲ ਸਾਂਝੀ ਇਹ ਕਰਨੀ ਚਾਹੁੰਦੇ ਹਾਂ ਕਿ ਸਾਡੇ ਜਿੰਨੇ ਵੀ ਤਿਉਹਾਰ ਨੇ, ਉਹਨਾਂ ਸਾਰੇ ਤਿਉਹਾਰਾਂ ਨੂੰ ਜਿਹੜੇ ਕਾਰਪੋਰੇਟ ਘਰਾਣੇ ਹੈ, ਜਿਨ੍ਹਾਂ ਨੇ ਆਪਣਾ ਅੱਡ ਅੱਡ ਸਮਾਨ ਵੇਚਣਾ ਹੈ, ਉਹ ਸਾਨੂੰ ਕੰਜ਼ਿਊਮਰ ਦੇ ਤੌਰ 'ਤੇ, ਖਪਤਕਾਰ ਦੇ ਤੌਰ 'ਤੇ ਵਰਤ ਰਹੇ ਹੈ ਉਹਨਾਂ ਤਿਉਹਾਰਾਂ ਨੂੰ, ਸਾਡੀਆਂ ਭਾਵਨਾਵਾਂ ਨੂੰ। ਲੋਹੜੀ ਵੀ ਉਹਨਾਂ ਦੇ ਵਿੱਚੋਂ ਇੱਕ ਹੈ। ਚਾਹੇ ਮੁੰਡੇ ਦੀ ਲੋਹੜੀ ਹੈ, ਚਾਹੇ ਵਿਆਹ ਦੀ ਲੋਹੜੀ ਹੈ ਅਤੇ ਚਾਹੇ ਕੋਈ ਕੁੜੀ ਦੀ ਲੋਹੜੀ ਹੈ, ਉਹ ਬਹੁਤ ਵੱਡੇ ਵੱਡੇ ਪੈਲਸਾਂ ਦੇ ਵਿੱਚ ਬਹੁਤ ਹਾਈ ਫਾਈ ਕੰਮ ਕਰਕੇ ਅਸੀਂ ਕਰ ਰਹੇ ਹਾਂ। ਅਸੀਂ ਸਮਝਦੇ ਹਾਂ ਵੀ ਅਸੀਂ ਕਾਰਪੋਰੇਟਾਂ ਦੇ ਕਿਸੇ ਨਾ ਕਿਸੇ ਤਰ੍ਹਾਂ ਨਾਲ ਜਾਲ 'ਚ ਫਸ ਰਹੇ ਹਾਂ, ਇਸ ਗੱਲ ਤੋਂ ਵੀ ਬਚਣ ਦੀ ਲੋੜ ਹੈ। ਇਹ ਸਾਰੀਆਂ ਗੱਲਾਂ ਕਹਿੰਦੇ ਹੋਏ ਦੁਬਾਰਾ ਫੇਰ ਤੁਹਾਨੂੰ ਲੋਹੜੀ ਦੀਆਂ ਮੁਬਾਰਕਾਂ ਦਿੰਦੇ ਹਾਂ ਅਸੀਂ। ਅਗਲੀ ਗੱਲ ਦੋਸਤੋ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਵੀ ਅੱਜ ਪ੍ਰਯਾਗਰਾਜ ਦੇ ਵਿੱਚ, ਇਲਾਹਾਬਾਦ ਜਿਹਨੂੰ ਕਹਿੰਦੇ ਰਹੇ ਹਾਂ, ਪਤਾ ਨਹੀਂ ਨਾਂ ਬਦਲਤੇ ਯੋਗੀ ਸਰਕਾਰ ਨੇ, ਨਾਵਾਂ ਨਾਲ ਇਲਾਹਾਬਾਦ, ਲੋਕਾਂ ਨੇ ਇਲਾਹਾਬਾਦ ਹੀ ਕਹਿੰਦੇ ਰਹਿਣਾ। ਸਾਡੇ ਪੰਜਾਬ ਦੇ ਬਹੁਤ ਸਾਰੇ ਸਾਰੇ ਸ਼ਹਿਰ ਜਿਹੜੇ ਆ ਉਹ ਇਸੇ ਤਰ੍ਹਾਂ ਚੱਲ ਰਹੇ ਆ। ਜਿਹੜਾ ਇਲਾਹਾਬਾਦ ਦੇ ਵਿੱਚ, ਪ੍ਰਯਾਗਰਾਜ ਦੇ ਵਿੱਚ ਜਿਹੜਾ ਪੰਤਾਲੀ ਦਿਨਾਂ ਦਾ ਕੁੰਭ ਹੈ, ਉਹ ਅੱਜ ਸ਼ੁਰੂ ਹੋ ਗਿਆ ਅਤੇ ਉਹਦੀਆਂ ਬੜੀਆਂ ਵੱਡੀਆਂ ਵੱਡੀਆਂ ਖਬਰਾਂ ਆ ਰਹੀਆਂ ਨੇ। ਬਹੁਤ ਇੱਕ ਕੁਛ ਅੰਦਾਜ਼ੇ ਹੈ ਕਿ ਇਸ ਪੰਤਾਲੀ ਦਿਨਾਂ ਦੇ ਇਸ ਜੱਗ ਦੇ ਵਿੱਚ ਜਿਹੜਾ ਇਹ ਮੇਲਾ ਹੈਗਾ ਜਾਂ ਜਿਹੜਾ ਇਹ ਕੁੰਭ ਮਹਾਂਕੁੰਭ ਹੈਗਾ, ਇਹਦੇ ਵਿੱਚ ਤਕਰੀਬਨ ਪੈਂਤੀ ਤੋਂ ਚਾਲੀ ਕਰੋੜ ਲੋਕ ਜਿਹੜੇ ਹੈ ਉਹ ਆਉਣਗੇ ਅਤੇ ਇਸ਼ਨਾਨ ਕਰਨਗੇ ਗੰਗਾ ਜੀ ਦੇ ਵਿੱਚ। ਅਸੀਂ ਉਹ ਜਿਹੜੇ ਕਰੋੜਾਂ ਲੋਕ ਨੇ ਉਹਨਾਂ ਦੀਆਂ ਭਾਵਨਾਵਾਂ ਦੀ ਇੱਜ਼ਤ ਕਰਦਿਆਂ ਹੋਇਆਂ ਉਹਨਾਂ ਨੂੰ ਇਸ ਦੇ ਲਈ ਮੁਬਾਰਕਬਾਦ ਕਹਿੰਦੇ ਹਾਂ। ਪਰ ਕੁਝ ਗੱਲਾਂ ਤੁਹਾਡੇ ਨਾਲ ਹੋਰ ਇਹਦੇ ਨਾਲ ਸੰਬੰਧਿਤ ਸਾਂਝੀਆਂ ਕਰਨੀਆਂ ਚਾਹੁੰਦੇ ਹਾਂ ਅਸੀਂ ਵੀ ਜਿਹੜਾ ਕੁੰਭ ਦੇ ਜਿਹੜੇ ਆਮ ਜਿਹੜੇ ਲੋਕ ਆ ਰਹੇ ਆ ਸ਼ਰਧਾਲੂ, ਉਹ ਸਧਾਰਨ ਲੋਕ ਨੇ, ਉਹਨਾਂ ਦੇ ਵਿਸ਼ਵਾਸ ਨੇ, ਉਹ ਆਪਣੇ ਮਨ ਦੀ ਪਵਿੱਤਰਤਾ ਲੈ ਕੇ ਆਉਂਦੇ ਹੈ ਅਤੇ ਉਹਨਾਂ ਨੂੰ ਜੀ ਆਇਆਂ ਨੂੰ। ਪਰ ਜਿਹੜੇ ਕੁਛ ਪ੍ਰਬੰਧਕ ਨੇ ਉਹ ਇਹਨਾਂ ਵੱਡੇ ਮੇਲਿਆਂ ਨੂੰ, ਇਹਨਾਂ ਵੱਡੇ ਪਰਵਾਂ ਨੂੰ ਜਿਹੜਾ ਆਪਣੇ ਜਿਹੜੇ ਤੰਗ ਨਜ਼ਰ ਰਾਜਸੀ ਅਤੇ ਧਾਰਮਿਕ ਹਿੱਤ ਨੇ ਉਹਨਾਂ ਦੇ ਲਈ ਵਰਤਣ ਦੀ ਕੋਸ਼ਿਸ਼ ਕਰਦੇ ਹੈ। ਪਿੱਛੇ ਕੁਝ ਅਜਿਹੇ ਬਿਆਨ ਆਏ ਜਿਹਦੇ ਵਿੱਚ ਮੁਸਲਮਾਨਾਂ ਨੂੰ ਉਹਦੇ ਵਿੱਚ ਸ਼ਾਮਲ ਨਾ ਨਾ ਹੋਣ ਲਈ ਕਿਹਾ ਗਿਆ ਅਤੇ ਇਹ ਵੀ ਕਹੀਆਂ ਗਈਆਂ ਗੱਲਾਂ ਕਿ ਕੋਈ ਜਿਹੜੇ ਆਉਂਦੇ ਹੈ ਕੁੰਭ ਵਾਲੇ ਲੋਕ ਉਹ ਕੋਈ ਅਜਿਹੀ ਗੱਡੀ ਨਾ ਕਰਕੇ ਆਉਣ ਜਿਹਦਾ ਡਰਾਈਵਰ ਮੁਸਲਮਾਨ ਹੋਵੇ ਵਗੈਰਾ, ਅਤੇ ਉਹਨਾਂ ਨੂੰ ਉੱਥੇ ਦੁਕਾਨਾਂ ਲਾਉਣ ਤੋਂ ਵੀ ਵਰਜਿਆ ਜਾ ਰਿਹਾ ਹੈ, ਇਸ ਕਿਸਮ ਦੀਆਂ ਗੱਲਾਂ। ਕੱਲ੍ਹ ਇੱਕ ਵੀਡੀਓ ਹੋਰ ਵੀ ਦੇਖਣ ਨੂੰ ਆਈ ਕਿ ਜਿਹੜੇ ਉੱਥੇ ਬਹੁਤ ਪਹਿਲਾਂ ਤੋਂ ਜਿਹੜੇ ਉੱਥੇ ਕਿਸ਼ਤੀਆਂ ਚਲਾਉਂਦੇ ਹੈ ਲੋਕ, ਟਾਵਾਂ ਟਾਵਾਂ ਉਹਨਾਂ ਨੂੰ ਕੰਮ ਮਿਲਦਾ ਹੈ। ਉਹਨਾਂ ਨੂੰ ਵਿਚਾਰਿਆਂ ਨੂੰ ਚਾਅ ਚੜ੍ਹਿਆ ਹੋਇਆ ਸੀ ਬਹੁਤ ਦੇਰ ਦਾ ਵੀ ਹੁਣ ਕਿਸ਼ਤੀਆਂ ਸਾਡੀਆਂ ਚੱਲਣਗੀਆਂ। ਕਈਆਂ ਨੇ ਨਵੀਆਂ ਕਿਸ਼ਤੀਆਂ ਖਰੀਦੀਆਂ, ਕਈਆਂ ਨੇ ਲੋਨ ਲਏ ਇਸ ਵਾਸਤੇ ਵੀ ਸਾਡਾ ਇਹ ਸੀਜ਼ਨ ਲੱਗੂਗਾ, ਬਾਰਾਂ ਸਾਲ ਬਾਅਦ ਸਾਡਾ ਇਹ ਮੌਕਾ ਬਣਿਆ ਅਤੇ ਅਸੀਂ ਕਮਾਵਾਂਗੇ। ਪਰ ਜਿਹੜੀ ਉੱਥੇ ਪੁਲਿਸ ਲੱਗੀ ਹੋਈ ਹੈ, ਉਹ ਜਿਹੜੀਆਂ ਵੀ ਲੋਕਾਂ ਨੂੰ ਲੈ ਕੇ ਜਾਣ ਲਈ ਜਿਹੜੇ ਦੂਜੀਆਂ ਜਿਹੜੀਆਂ ਮੋਟਰ ਬੋਟਸ ਹੈ, ਉਹਨਾਂ ਦਾ ਉਪਯੋਗ ਕਰਨਾ ਜ਼ਿਆਦਾ ਸਮਝ ਰਹੇ ਹੈ ਅਤੇ ਇਹਨਾਂ ਨੂੰ ਕਹਿ ਰਿਹਾ ਤੁਸੀਂ ਸੱਤ ਅੱਠ ਕਿਲੋਮੀਟਰ ਦੂਰ ਜਾ ਕੇ ਖੜ੍ਹੋ, ਇੱਥੇ ਨਾ ਲੱਗੋ। ਉਹਨਾਂ ਨੇ ਕੁਛ ਦੇਰ ਹੜਤਾਲ ਵੀ ਕਰੀ ਰੱਖੀ, ਉਸ ਤੋਂ ਬਾਅਦ ਤਾਂ ਉਹਦੀ ਕੋਈ ਖਬਰ ਆਈ ਨਹੀਂ ਵੀ ਕੀ ਬਣਿਆ, ਕੋਈ ਸਮਝੌਤਾ ਹੋ ਗਿਆ ਜਾਂ ਕੀ ਗੱਲ ਹੋ ਗਈ। ਅਸੀਂ ਸਮਝਦੇ ਹਾਂ ਵੀ ਉਹ ਜਿਹੜੇ ਬਹੁਤ ਗਰੀਬ ਗੁਰਬੇ ਲੋਕ ਹੈ, ਜਿਹੜੇ ਕੁੰਭ ਦੇ ਵਿੱਚੋਂ ਚਾਰ ਪੈਸੇ ਕਮਾਉਣਾ ਚਾਹੁੰਦੇ ਆ ਆਪਣੇ ਬੱਚਿਆਂ ਲਈ, ਜਿਹੜੇ ਜਿਨ੍ਹਾਂ ਦੇ ਵਿੱਚੋਂ ਕੁਛ ਇੰਟਰਵਿਊਜ਼ ਦੇਖੀਆਂ, ਜਿਹੜੇ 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 ਉਹ ਉੱਥੋਂ ਦੇ ਜਿਹੜੇ ਨਿਸ਼ਾਦ ਲੋਕ ਨੇ, ਨਿਸ਼ਾਦ ਭਾਈਚਾਰੇ ਦੇ ਲੋਕ ਨੇ, ਬਹੁਤ ਸ਼ਡਿਊਲਡ ਕਾਸਟ ਕੈਟੇਗਰੀ ਦੇ ਲੋਕ ਨੇ, ਬਹੁਤ ਅੱਤ ਦੇ ਗਰੀਬ ਨੇ, ਅੱਤ ਦੇ ਸਮਾਜਿਕ ਤੌਰ 'ਤੇ ਪਛੜੇ ਲੋਕ ਨੇ, ਉਹ ਜਿਹੜੇ ਹੈ ਉਹਨਾਂ ਨਾਲ ਇਸ ਕਿਸਮ ਦਾ ਵਿਤਕਰਾ ਨਾ ਹੋਵੇ, ਇਹ ਵੀ ਅਸੀਂ ਇਸ ਗੱਲ ਦੇ ਉੱਤੇ ਕਹਿਣਾ ਚਾਹੁੰਦੇ ਹਾਂ। ਇੱਕ ਅਗਲੀ ਗੱਲ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਸਾਰਿਆਂ ਲਈ, ਅਸੀਂ ਨਹੀਂ, ਮੈਂ ਨਹੀਂ ਕਹਿ ਰਿਹਾ, ਇਹ ਬਹੁਤ ਸਾਰੇ ਸਾਡੇ ਧਾਰਮਿਕ ਗੁਰੂ ਕਹਿ ਕੇ ਗਏ ਹੈ ਵੀ ਸਰੀਰ ਦਾ ਇਸ਼ਨਾਨ ਆਪਣੀ ਥਾਂ ਇੱਕ ਚੀਜ਼ ਹੈ, ਮਨ ਦਾ ਪਵਿੱਤਰ ਹੋਣਾ, ਮਨ ਦਾ ਚੰਗਾ ਹੋਣਾ ਦੂਸਰੀ ਚੀਜ਼ ਹੈ। ਭਗਤ ਕਬੀਰ ਜੀ ਨੇ ਕਿਹਾ, ਕਬੀਰ ਮਨ ਨਿਰਮਲ ਭਇਆ ਜੈਸਾ ਗੰਗਾ ਨੀਰ। ਵੀ ਜੇ ਤੁਹਾਡਾ ਮਨ ਗੰਗਾ ਦੇ ਜਲ ਵਾਂਗ ਨਿਰਮਲ ਹੈ, ਸਾਫ਼ ਹੈ ਤੁਹਾਡਾ, ਪਾਛੋ ਲਾਗੈ ਹਰੀ ਫਿਰੇ ਕਹਿਤ ਕਬੀਰ ਕਬੀਰ। ਸੋ ਜੇ ਤੁਹਾਡਾ ਮਨ ਪਵਿੱਤਰ ਹੈ ਨਾ, ਤੁਹਾਡੇ ਮਗਰ ਪਰਮਾਤਮਾ ਤੁਹਾਡਾ ਨਾਂ ਲੈਂਦਾ ਤੁਰਿਆ ਫਿਰਦਾ ਹੋਊਗਾ। ਸੋ ਉਹਨਾਂ ਮਨਾਂ ਨੂੰ ਪਵਿੱਤਰ ਕਰੀਏ। ਇਸ ਦੇ ਵਿੱਚ ਇਕੱਲਾ ਇਸ਼ਨਾਨ ਲਾ ਕੇ ਸਰੀਰ ਨੂੰ ਨਾ, ਮਨ ਨੂੰ ਪਵਿੱਤਰ ਕਰਕੇ ਆਈਏ ਕਿ ਸਾਡਾ ਭਾਰਤ ਇੱਕ ਬਹੁ ਰੰਗਾ ਦੇਸ਼ ਹੈ, ਅੱਡ ਅੱਡ ਧਰਮਾਂ ਦਾ, ਭਾਸ਼ਾਵਾਂ ਦਾ, ਅੱਡ ਅੱਡ ਲੋਕਾਂ ਦਾ, ਪਹਿਰਾਵਿਆਂ ਦਾ, ਅੱਡ ਅੱਡ ਖਾਣ ਪੀਣ ਦੀਆਂ ਆਦਤਾਂ ਦਾ। ਅਸੀਂ ਉਹਦੀ ਸਾਰੇ ਦਾ ਸਤਿਕਾਰ ਕਰਦੇ ਹੋਏ ਮਹਾਨ ਇਨਸਾਨੀਅਤ ਦੇ ਪਰਬ ਦੇ ਤੌਰ 'ਤੇ ਜੇ ਮਨਾ ਕੇ ਉੱਥੋਂ ਆਵਾਂਗੇ ਆਪਣੇ ਮਨਾਂ ਨੂੰ ਪਵਿੱਤਰ ਕਰਕੇ, ਤਾਂ ਇਹ ਸਾਡਾ ਜਿਹੜਾ ਹੈਗਾ ਜਿਹੜਾ ਮਹਾਂਕੁੰਭ ਹੈ, ਉਹ ਸਾਡੇ ਦੇਸ਼ ਲਈ ਵੀ ਚੰਗਾ ਹੋਊਗਾ, ਸਾਡੇ ਲੋਕਾਂ ਲਈ ਵੀ ਚੰਗਾ ਹੋਊਗਾ। ਅਗਲੀ ਗੱਲ ਦੋਸਤੋ, ਝਾਰਖੰਡ ਦਾ ਇੱਕ ਪ੍ਰਾਈਵੇਟ ਸਕੂਲ ਹੈ, ਉੱਥੇ ਪਰਸੋਂ ਇੱਕ ਪ੍ਰਿੰਸੀਪਲ ਨੇ ਉੱਥੇ ਬੱਚਿਆਂ ਦਸਵੀਂ ਜਮਾਤ ਦੇ ਦੀਆਂ ਕੁੜੀਆਂ ਸੀਗੀਆਂ, ਲਾਸਟ ਦਿਨ ਸੀ ਸਕੂਲ ਦੇ ਵਿੱਚ, ਇਸ ਤੋਂ ਬਾਅਦ ਉਹਨਾਂ ਨੂੰ ਛੁੱਟੀਆਂ ਹੋ ਜਾਣੀਆਂ ਸੀ ਅਤੇ ਫਿਰ ਪੇਪਰ ਹੋਣੇ ਸੀਗੇ। ਉਹ ਆਪਣਾ ਪਾਰਟੀ ਸ਼ਾਰਟੀ ਕੀਤੀ ਉਹਨਾਂ ਨੇ, ਇੱਕ ਦੂਜੇ ਨਾਲ ਹਾਸੇ ਠੱਠੇ ਕੀਤੇ ਅਤੇ ਇੱਕ ਦੂਜੇ ਦੀਆਂ ਸ਼ਰਟਸ ਦੇ ਉੱਤੇ, ਕਮੀਜ਼ਾਂ ਦੇ ਉੱਤੇ ਉਹਨਾਂ ਨੇ ਕੁਛ ਮੈਸੇਜ ਲਾ ਲਿਖਤੇ, ਸੁਨੇਹੇ ਲਿਖਤੇ।
ਪ੍ਰਿੰਸੀਪਲ ਸਾਹਿਬ ਦਾ ਪਾਰਾ ਸੱਤਵੇਂ ਅਸਮਾਨ 'ਤੇ ਚੜ੍ਹ ਗਿਆ। ਉਹਨਾਂ ਨੇ ਕੁੜੀਆਂ ਨੂੰ ਹੁਕਮ ਕੀਤਾ ਵੀ ਆਪਣੀਆਂ ਸ਼ਰਟਾਂ ਉਤਾਰੋ ਜਿਨ੍ਹਾਂ 'ਤੇ ਮੈਸੇਜ ਲਿਖੇ ਹੋਏ ਹੈ। ਉਹ ਡਰਦੀਆਂ ਕੀ ਨਾ ਕਰਦੀਆਂ ਵਿਚਾਰੀਆਂ, ਉਹਨਾਂ ਨੇ ਸ਼ਰਟ ਉਤਾਰਤੀ। ਇੱਥੇ ਬਸ ਨਹੀਂ ਹੋਈ, ਉਦੋਂ ਬਾਅਦ ਉਹਨਾਂ ਨੂੰ ਹੁਕਮ ਕਰਤਾ ਵੀ ਸ਼ਰਟਾਂ ਇੱਥੇ ਪਈਆਂ ਰਹਿਣ ਦਿਓ, ਤੁਸੀਂ ਹੁਣ ਇਸੇ ਤਰ੍ਹਾਂ ਨਾਲ ਆਪਣੇ ਬਲਾਊਜ਼ਰ ਦੇ ਵਿੱਚ ਆਪੋ ਆਪਣੇ ਘਰਾਂ ਨੂੰ ਜਾਓ। ਉਹਨਾਂ ਨੇ ਬਹੁਤ ਮਿੰਨਤਾਂ ਕੀਤੀਆਂ, ਬਹੁਤ ਰੋਈਆਂ ਕੁੜੀਆਂ ਵਿਚਾਰੀਆਂ, ਪਰ ਪੱਥਰਾਂ 'ਤੇ ਅਸਰ ਕਦੇ ਹੋਇਆ ਭਾਵਨਾਵਾਂ ਦਾ ਮਨੁੱਖੀਆਂ ਦਾ? ਨਹੀਂ ਹੋਇਆ। ਉਹਨਾਂ ਨੂੰ ਮਜਬੂਰ ਕੀਤਾ ਗਿਆ, ਐਂ ਰੋਂਦੀਆਂ ਕੁਰਲਾਉਂਦੀਆਂ ਉਹ ਘਰਾਂ ਨੂੰ ਚਲੀਆਂ ਗਈਆਂ। ਅੱਸੀ ਕੁੜੀਆਂ। ਉਹਨਾਂ ਦੇ ਮਾਂ-ਬਾਪ ਨੂੰ ਜਦੋਂ ਪਤਾ ਲੱਗਿਆ ਤਾਂ ਉਹ ਭੜਕੇ, ਡੀਸੀ ਨੂੰ ਮਿਲੇ, ਉਹਨੇ ਕੋਈ ਕਮੇਟੀ ਬਣਾਈ ਹੈ। ਹਾਲੇ ਵੀ ਇਹ ਰੇੜਕਾ ਚੱਲ ਰਿਹਾ ਹੈ, ਅਜੇ ਤੱਕ ਪ੍ਰਿੰਸੀਪਲ ਦੇ ਖਿਲਾਫ ਕੋਈ ਐਕਸ਼ਨ ਨਹੀਂ ਲਿਆ ਗਿਆ। ਪ੍ਰਾਈਵੇਟ ਸਕੂਲ ਦਾ ਪ੍ਰਿੰਸੀਪਲ ਹੈ, ਪਤਾ ਨਹੀਂ ਕਿੰਨਾ ਕੁ ਵੱਡਾ ਹੋਊਗਾ, ਪਰ ਅਜਿਹੀਆਂ ਜਿਹੜੀਆਂ ਗੈਰ ਸੰਵੇਦਨਹੀਣ, ਇੰਨੀਆਂ ਸੰਵੇਦਨਹੀਣ ਗੱਲਾਂ ਕੋਈ ਬੰਦਾ ਕਰ ਸਕਦਾ ਹੈ, ਉਹ ਵੀ ਕਿਸੇ ਸਕੂਲ ਦਾ ਪ੍ਰਿੰਸੀਪਲ। ਸ਼ਰਮ ਆਉਂਦੀ ਹੈ ਮੈਨੂੰ ਆਪ ਨੂੰ, ਸ਼ਰਮ ਆਉਂਦੀ ਹੈ, ਮੈਂ ਇੱਕ ਅਧਿਆਪਕ ਰਿਹਾ, ਵੀ ਕੋਈ ਸਾਡੇ ਅਧਿਆਪਕ ਵਰਗ ਦਾ ਕੋਈ ਬੰਦਾ ਅਜਿਹਾ ਕਮੀਨਾ ਵੀ ਹੋ ਸਕਦਾ। ਸ਼ਰਮ ਆਉਣੀ ਚਾਹੀਦੀ ਹੈ ਤੇ ਸਰਕਾਰ ਨੂੰ ਤੇ ਸਖਤ ਤੋਂ ਸਖਤ ਐਕਸ਼ਨ ਲੈਣਾ ਚਾਹੀਦਾ। ਲਾਸਟ ਗੱਲ ਦੋਸਤੋ, ਪ੍ਰਧਾਨ ਮੰਤਰੀ ਮੋਦੀ ਜੀ ਨੇ ਪਿੱਛੇ ਰੇਲਵੇ ਨੂੰ ਕਿਉਂਕਿ ਪ੍ਰਾਈਵੇਟ ਕਰਨ ਦੇ ਬੜੇ ਵੱਡੇ ਉਪਰਾਲੇ ਕਰੇ ਹੋਏ ਹੈ, ਤੇ ਉਹਦੇ ਲਈ ਰੇਲਵੇ ਸਟੇਸ਼ਨਾਂ ਦਾ ਅਸੀਂ ਬਹੁਤ ਵੱਡਾ ਕਾਇਆਕਲਪ ਕਰ ਰਹੇ ਹਾਂ। ਕਨੌਜ ਯੂਪੀ ਦੇ ਵਿੱਚ ਉੱਥੋਂ ਦੇ ਰੇਲਵੇ ਸਟੇਸ਼ਨ ਦਾ ਜਿਹੜਾ ਕੰਮ ਚੱਲਦਾ ਸੀ, ਉਹਦੀ ਜਿਹੜੀ ਛੱਤ ਜਿਹੜੀ ਹੈ ਅਜੇ ਪਾਈ ਨਹੀਂ ਸੀ ਚੰਗੀ ਤਰ੍ਹਾਂ, ਥੋੜ੍ਹੀ ਪਈ ਸੀ, ਤੇ ਉਹ ਛੱਤ ਡਿੱਗੀ ਤੇ ਅਠਾਈ ਮਜ਼ਦੂਰ ਥੱਲੇ ਦੱਬੇ ਗਏ। ਉਹਨਾਂ ਨੂੰ ਚਾਲੀ ਪੰਜਾਹ ਘੰਟਿਆਂ ਦੀ ਮਿਹਨਤ ਤੋਂ ਬਾਅਦ ਹੁਣ ਕੱਲ੍ਹ ਸ਼ਾਮ ਨੂੰ ਵਾਪਸ ਕੱਢਿਆ ਗਿਆ ਅਠਾਈ ਬੰਦਿਆਂ ਨੂੰ ਸੇਫ। ਉਹਨਾਂ ਦੇ ਜ਼ਖਮੀ ਹੋ ਗਏ ਤੇ ਉਹਨਾਂ ਦਾ ਇਲਾਜ ਚੱਲ ਰਿਹਾ। ਤੇ ਇਸ ਜਦੋਂ ਇਹ ਠੇਕੇ ਦਿੰਦੇ ਆ ਤਾਂ ਉਹਦੇ 'ਚ ਕੀ ਕੁਛ ਚੱਲਦਾ ਹੈ, ਇਹ ਜਰਾ ਇਹਦੀ ਪੁਣਛਾਣ ਹੋਣੀ ਚਾਹੀਦੀ ਹੈ। ਅੱਜ ਦੀ ਗੱਲ 'ਚ ਇੰਨਾ ਹੀ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ।